ਪਿਛਲੇ ਦਿਨੀਂ ਬੱਚਿਆਂ ਨੂੰ ਲੈ ਕੇ ਨਵੇਂ ਕਾਨੂੰਨ ਬਣੇ ਨੇ, ਉਹਨਾਂ ਲਈ ਜਗ੍ਹਾ ਜਗ੍ਹਾ ਜਾਗਰੂਕ ਵੀ ਕਰ ਰਹੇ ਹੋ। ਇੱਥੇ ਅੱਜ ਤੁਸੀਂ ਭੀਖੀ ਆਏ ਹੋ, ਕੀ ਕਹਿਣਾ ਤੁਹਾਡਾ ਸ਼ਹਿਰ ਵਾਸੀਆਂ ਨੂੰ, ਪਿੰਡਾਂ ਨੂੰ?
ਸਤਿਕਾਰਯੋਗ ਜੋ ਭੀਖੀ ਨਿਵਾਸੀ ਸ਼ਹਿਰੀਆਂ ਨੂੰ ਅਸੀਂ ਇਹੀ ਹੀ ਜਾਗਰੂਕਤਾ ਕਰਨ ਆਏ ਹਾਂ ਕਿ ਹਰ ਕੋਈ ਬੰਦਾ ਆਪਣੇ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ, ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ, ਉਹਨਾਂ ਨੂੰ ਮੋਟਰ ਵਹੀਕਲ ਚਲਾਉਣ ਵਾਸਤੇ ਨਾ ਦੇਵੇ, ਕਿਉਂਕਿ ਮੋਟਰ ਵਹੀਕਲ ਐਕਟ ਦੇ ਵਿੱਚ ਸੋਧ ਦੇ ਨਾਲ ਨਾਲ ਫਾਈਨ ਦੀ ਪ੍ਰਪੋਜ਼ਲ ਕਰਤੀ ਕਿ ਪੱਚੀ ਹਜ਼ਾਰ ਰੁਪਇਆ ਫਾਈਨ ਜਾਂ ਤਿੰਨ ਸਾਲ ਦੀ ਕੈਦ ਉਸ ਪੇਰੈਂਟਸ ਨੂੰ ਜਿਨ੍ਹਾਂ ਨੇ ਉਹ ਵਹੀਕਲ ਉਹਨਾਂ ਨੂੰ ਪ੍ਰੋਵਾਈਡ ਕੀਤਾ। ਸੋ ਸਾਡੀ ਸਾਰਿਆਂ ਦੀ ਡਿਊਟੀ ਬਣਦੀ ਹੈ, ਜਿੱਥੇ ਅਸੀਂ ਇੱਕ ਸਰਕਾਰ ਦੇ ਇਸ ਹੁਕਮ ਦੀ ਪਾਲਣਾ ਕਰਾਂਗੇ, ਉੱਥੇ ਅਸੀਂ ਆਪਣੇ ਬੱਚਿਆਂ ਨੂੰ ਸੇਫ ਰੱਖਾਂਗੇ ਤੇ ਨਾਲ ਸਾਡਾ ਜਿਹੜਾ ਦੋ ਹਜ਼ਾਰ ਦਾ, ਤਿੰਨ ਹਜ਼ਾਰ ਦਾ ਬਿਨਾਂ ਵਜ੍ਹਾ ਤੋਂ ਫਜ਼ੂਲ ਖਰਚੀ ਵਾਲਾ ਤੇਲ ਹੈ ਸਾਡੇ ਬੱਚਿਆਂ ਦਾ, ਉਹ ਬਚਾਵਾਂਗੇ। ਸੋ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਮਾਈਨਰ ਨੂੰ, ਛੋਟੀ ਉਮਰ ਦੇ ਬੱਚਿਆਂ ਨੂੰ ਮੋਟਰ ਵਹੀਕਲ ਚਲਾਉਣ ਨਾ ਦਿਓ। ਜਿਹਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ, ਚਾਹੇ ਇੱਕ ਵੀ ਦਿਨ ਘੱਟ ਹੈ, ਉਸ ਨੂੰ ਮੋਟਰ ਵਹੀਕਲ ਚਲਾਉਣ ਨਾ ਦਿਓ। ਚਾਹੇ ਸਕੂਟਰ ਹੈ, ਸਕੂਟੀ ਹੈ, ਐਕਟਿਵਾ ਹੈ ਜਾਂ ਮੋਟਰਸਾਈਕਲ ਹੈ, ਉਹ ਚਲਾਉਣ ਨਾ ਦਿਓ।
ਭੀਖੀ 'ਚ ਟ੍ਰੈਫਿਕ ਦੀ ਵੈਸੇ ਵੀ ਸਮੱਸਿਆ ਰਹਿੰਦੀ ਹੈ ਜੀ, ਉਹਦੇ ਲਈ ਕੀ ਕਰ ਰਹੇ ਹੋ?
ਅਸੀਂ ਸਰ ਭੀਖੀ ਤੁਹਾਡੇ ਇੱਥੇ ਸ਼ਹਿਰ ਵਿੱਚ ਜੋ ਹਾਈਵੇ ਹੈ, ਹਾਈਵੇ ਤੇ ਮੈਂ ਈਓ ਨਾਲ ਦੋ ਤਿੰਨ ਵਾਰੀ ਰਾਬਤਾ ਕਾਇਮ ਕਰਕੇ ਮੈਂ ਆਮ ਆਦਮੀ ਪਾਰਟੀ ਦੇ ਦਫ਼ਤਰ ਵੀ ਇਹਦੀ ਸੂਚਨਾ ਦਿੱਤੀ ਸੀ ਵੀ ਤੁਹਾਡਾ ਈਓ ਹੈ ਜੋ ਕੰਮ ਨਹੀਂ ਕਰ ਰਿਹਾ। ਈਓ ਨੂੰ ਮੈਂ ਦੋ ਤਿੰਨ ਵਾਰੀ ਇੱਥੇ ਮੈਸੇਜ ਕਰਤਾ ਵੀ ਜੋ ਸੜਕ ਦਾ ਕਿਨਾਰਾ, ਕਿਨਾਰੇ ਤੋਂ ਘੱਟੋ ਘੱਟ ਦਸ ਫੁੱਟ ਜੋ ਸੜਕ ਦਾ ਖਾਲੀ ਜਗ੍ਹਾ, ਇਹ ਬਿਲਕੁਲ ਕਲੀਅਰ ਕੱਟ ਖਾਲੀ ਹੋਣੀ ਚਾਹੀਦੀ ਹੈ, ਤਾਂ ਕਿ ਤੁਰਿਆ ਆਉਂਦਾ ਡਰਾਈਵਰ ਕਦੇ ਵੀ ਉਸ ਦੀ ਗੱਡੀ ਖਰਾਬ ਹੋਣ ਤੇ ਸਾਈਡ ਤੇ ਉਤਾਰ ਸਕਦਾ। ਇਹ ਨੈਸ਼ਨਲ ਹਾਈਵੇ ਦਾ ਅਸੂਲ ਹੈ। ਇਹ ਤੁਹਾਡਾ ਇੱਕ ਨੈਸ਼ਨਲ ਹਾਈਵੇ ਹੈ, ਇਸ ਚੌਂਕ ਤੱਕ, ਆਹ ਸਮਾਨ ਚੌਂਕ ਤੱਕ ਜਿਹੜਾ ਇਹ ਰੋਡ ਹੈ ਇੱਕ ਸੌ ਅਠਤਾਲੀ ਬੀ ਚ ਆਉਂਦੀ ਆ, ਕੋਟ ਸ਼ਮੀਰ ਤੋਂ ਲੈ ਕੇ ਆਹ ਚੌਂਕ ਤੇ ਪਲੱਸ ਇੱਥੋਂ ਬੁਢਲਾਡਾ, ਬਰੇਟਾ, ਜਾਖਲ ਹੁੰਦੀ ਹੋਈ ਇੱਕ ਸੌ ਅਠਤਾਲੀ ਵੀ ਨੈਸ਼ਨਲ ਹਾਈਵੇ ਐਨ ਐਚ ਇੱਕ ਸੌ ਅਠਤਾਲੀ ਵੀ ਚੱਲਦੀ ਹੈ। ਇਸ ਐਨ ਐਚ ਤੇ ਬਿਲਕੁਲ ਕਲੀਅਰ ਕੱਟ ਦਸ ਫੁੱਟ ਤਾਂ ਜਗ੍ਹਾ ਖਾਲੀ ਹੋਣੀ ਹੋਣੀ ਚਾਹੀਦੀ ਹੈ ਜੀ।
ਛੋਟਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਨੂੰ ਮੋਟਰ ਵਹੀਕਲ ਐਕਟ ਦੋ ਹਜ਼ਾਰ ਉੱਨੀ ਦੇ ਬਾਰੇ ਜਾਗਰੂਕ ਕਰਨ ਜਾ ਰਹੀ ਹਾਂ। ਇਸ ਐਕਟ ਦੀ ਸੋਧ ਚਾਰ ਵਾਰ ਹੋਈ। ਪਹਿਲੀ ਸੋਧ ਉੱਨੀ ਸੌ ਚੌਦਾਂ ਦੇ ਵਿੱਚ, ਦੂਜੀ ਸੋਧ ਉੱਨੀ ਸੌ ਚੌਂਤੀ ਦੇ ਵਿੱਚ, ਤੀਜੀ ਸੋਧ ਉੱਨੀ ਸੌ ਅਠਾਸੀ ਤੇ ਚੌਥੀ ਦੋ ਹਜ਼ਾਰ ਉੱਨੀ। ਇਸ ਐਕਟ ਦੀ ਸਭ ਤੋਂ ਵੱਡੀ ਸੋਧ ਇਹ ਹੈ ਕਿ ਇਸ ਐਕਟ ਦੇ ਵਿੱਚ ਜਿਹੜਾ ਵੀ ਕੋਈ ਨਾਬਾਲਗ ਬੱਚਾ ਜਾਂ ਅਠਾਰਾਂ ਸਾਲਾਂ ਤੋਂ ਘੱਟ ਸਾਲਾ ਬੱਚਾ ਕੋਈ ਵੀ ਵਾਹਨ ਚਲਾਉਂਦਾ ਫੜਿਆ ਗਿਆ ਤਾਂ ਮਾਪਿਆਂ ਨੂੰ ਤਿੰਨ ਸਾਲ ਦੀ ਜੇਲ੍ਹ ਅਤੇ ਪੱਚੀ ਹਜ਼ਾਰ ਰੁਪਏ ਦਾ ਜੁਰਮਾਨਾ ਹੋਵੇਗਾ ਧਾਰਾ ਇੱਕ ਸੌ ਨੜਿਨਵੇਂ ਏ ਦੇ ਤਹਿਤ। ਜੇਕਰ ਕੋਈ ਵੀ ਸੜਕ ਹਾਦਸਾ ਹੁੰਦਾ ਹੈ ਤਾਂ ਮਾਪੇ ਇਸ ਦੇ ਲਈ ਆਪ ਹੀ ਜ਼ਿੰਮੇਵਾਰ ਨੇ, ਕਿਉਂਕਿ ਉਹ ਬੱਚਿਆਂ ਨੂੰ ਆਪ ਹੀ ਅਨੁਮਤੀ ਦਿੰਦੇ ਨੇ ਕਿ ਉਹ ਕੋਈ ਵੀ ਵਾਹਨ ਲੈ ਜਾਣ।
ਸਰਕਾਰ ਨੇ ਇਹ ਕਰਕੇ ਬਹੁਤ ਹੀ ਚੰਗਾ ਕੀਤਾ ਹੈ, ਕਿਉਂਕਿ ਇਸ ਨਾਲ ਸੜਕ ਹਾਦਸੇ ਘੱਟ ਸਕਦੇ ਹਨ। ਮੇਰੇ ਅਨੁਸਾਰ ਤਾਂ ਬੱਚਿਆਂ ਨੂੰ ਅਠਾਰਾਂ ਸਾਲ ਤੋਂ ਬਾਅਦ ਹੀ ਕੋਈ ਵੀ ਵਾਹਨ ਚਲਾਉਣ ਦੀ ਅਨੁਮਤੀ ਦੇ ਦੇਣੀ ਚਾਹੀਦੀ ਹੈ। ਧੰਨਵਾਦ।
ਮੋਟਰ ਵਹੀਕਲ ਐਕਟ ਦੋ ਹਜ਼ਾਰ ਉੱਨੀ ਦੇ ਰਾਹੀਂ ਜਾਗਰੂਕ ਕਰਨ ਆਏ ਹਾਂ। ਇਸ ਐਕਟ ਦੇ ਅਧੀਨ ਅਠਾਰਾਂ ਸਾਲ ਤੋਂ ਛੋਟੀ ਉਮਰ ਦੇ ਬੱਚੇ ਜੋ ਵੀ ਡਰਾਈਵ ਰਾਈਡ ਕਰਦੇ ਨੇ, ਵਹੀਕਲ ਚਲਾਉਂਦੇ ਨੇ, ਚਾਰ ਪਹੀਆਂ ਵਾਲੇ ਸਾਧਨ ਤੇ ਦੋ ਪਹੀਆਂ ਵਾਲੇ ਸਾਧਨ ਚਲਾਉਂਦੇ ਨੇ, ਸਰਕਾਰ ਨੇ ਉਹਨਾਂ ਨੂੰ ਜੁਰਮਾਨਾ ਲਾਇਆ ਹੈ ਪੱਚੀ ਹਜ਼ਾਰ ਰੁਪਏ ਦਾ ਤੇ ਤਿੰਨ ਸਾਲ ਦੀ ਸਜ਼ਾ ਉਹਨਾਂ ਨੂੰ ਦੱਸੀ ਹੈ, ਕਿਉਂਕਿ ਛੋਟੇ ਬੱਚਿਆਂ ਦੇ ਕਰਕੇ ਦੁਰਘਟਨਾਵਾਂ ਦਾ ਸ਼ਿਕਾਰ ਹੁੰਦੇ ਆ ਬਹੁਤ ਸਾਰੇ ਲੋਕ, ਬੱਚਿਆਂ ਨੂੰ ਵੀ ਬਹੁਤ ਸਾਰੀਆਂ ਸੱਟਾਂ ਲੱਗਦੀਆਂ ਹਨ, ਮਾਪੇ ਬੱਚਿਆਂ ਨੂੰ ਖੋ ਵੀ ਦਿੰਦੇ ਹਨ। ਸੋ ਅਸੀਂ ਰੋਇਲ ਸਕੂਲ ਦੇ ਵਿੱਚੋਂ ਆਪਣੇ ਵਿਦਿਆਰਥੀ ਲੈ ਕੇ ਆਏ ਹਾਂ ਤੇ ਇਹ ਸਾਰੇ ਅੱਜ ਸਾਨੂੰ ਸਕਿੱਟ ਦੇ ਜ਼ਰੀਏ ਜਾਗਰੂਕ ਕਰਨ ਆਏ ਹਨ ਸਾਰੇ ਇਲਾਕੇ ਵਾਸੀਆਂ ਨੂੰ, ਤਾਂ ਕਿ ਮਾਪੇ ਆਪਣੇ ਬੱਚਿਆਂ ਨੂੰ ਇਹ ਕੋਈ ਵੀ ਸਾਧਨ ਨਾ ਚਲਾਉਣ ਦੇਣ ਤੇ ਸਾਡਾ ਦੇਸ਼ ਸਾਡੇ ਸਰਕਾਰ ਦੇ ਨਿਯਮਾਂ ਦੇ ਅਨੁਸਾਰ ਚੱਲ ਸਕੇ ਤੇ ਇੱਕ ਵਧੀਆ ਨਾਗਰਿਕ ਬਣ ਸਕੇ। ਧੰਨਵਾਦ।